ਮੈਨੂੰ ਇੱਕ ਘਟਨਾ ਯਾਦ ਆਉਂਦੀ ਏ, ਮੇਰਾ ਬੇਟਾ ਪੁਨੀਤ ਤੇ ਅੰਕੁਰ ਨਰਸਰੀ 'ਚ ਪੜ੍ਹਦੇ ਸਦੀਕ ਸਾਹਿਬ ਉਦੋਂ, ਤੇ ਮੈਂ ਵੀ ਲੈਣ ਗਿਆ ਹੋਇਆ ਤੇ ਪਾਤਰ ਸਾਹਿਬ ਵੀ ਲੈਣ ਗਏ ਹੋਏ ਬੱਚਿਆਂ ਨੂੰ। ਇਹ ਯੂਨੀਵਰਸਿਟੀ ਵਾਲਾ ਜਿਹੜਾ ਪ੍ਰੈਪਰੇਟਰੀ ਸਕੂਲ ਹੋਮ ਸਾਇੰਸ 'ਚ, ਉੱਥੇ ਪੜ੍ਹਦੇ ਸੀ। ਤੇ ਜਦੋਂ ਉੱਥੇ ਗਏ ਤੇ ਮੈਨੂੰ ਕਹਿੰਦੇ, "ਯਾਰ, ਆਪਣੇ ਨਿਆਣੇ ਆਪਾਂ ਭੇਜ ਤਾਂ ਦਿੰਦੇ ਆਂ, ਤੇ ਇਹਨਾਂ ਵਾਸਤੇ ਨਾ ਸਾਨੂੰ ਲਿਖਣਾ ਵੀ ਚਾਹੀਦਾ।" ਮੈਂ ਕਿਹਾ, "ਪਾਤਰ ਸਾਹਿਬ, ਤੁਸੀਂ ਸ਼ੁਰੂ ਕਰੋ, ਅਸੀਂ ਵੀ ਤੁਹਾਡੀ ਰੀਸ ਕਰਕੇ ਕੁਝ ਨਾ ਕੁਝ ਲਿਖ ਦਿਆਂਗੇ।" ਤੇ ਉੱਥੇ ਪੰਜਵੇਂ ਦਿਨ ਮੈਨੂੰ ਕਹਿੰਦੇ, "ਮੈਂ ਗੀਤ ਲਿਖਿਆ।" ਮੈਂ ਕਿਹਾ, "ਜੀ ਕੀ?" ਕਹਿੰਦੇ, "ਵੱਡੇ ਵੱਡੇ ਬਸਤੇ, ਨਿੱਕੇ ਨਿੱਕੇ ਰਸਤੇ, ਵੱਡੇ ਵੱਡੇ ਬਸਤੇ ਸਾਡੇ ਉੱਤੇ ਲੱਦੀ ਫਿਰੋ, ਅਸੀਂ ਕੋਈ ਖੋਤੇ ਆਂ?" ਹੈਂ? ਫਿਰ ਅਗਲੀ ਸਤਰ ਲਿਖਦੇ ਨੇ, ਹਾਂ, ਵੀ ਉਹਦੇ ਇਹ ਸੀ ਵੀ ਜਿਹੜੀ ਸਾਨੂੰ ਰਟਾਰ ਹੈ, ਮਾਸਟਰ ਜੀ ਆਉਣਗੇ, ਆ ਕੇ ਸਬਕ ਪੜ੍ਹਾਉਣਗੇ, ਹੈਂ, ਅਸੀਂ ਕੋਈ ਤੋਤੇ ਆਂ? ਉਹ ਮਤਲਬ ਫਿਰ ਉਹਨਾਂ ਨੇ ਨਰਸਰੀ ਗੀਤਾਂ ਦੀ ਪੂਰੀ ਕਿਤਾਬ ਲਿਖੀ ਬੱਚਿਆਂ ਵਾਸਤੇ।